ਅੱਜ ਸਾਡਾ ਜਿਹੜਾ ਤੇਰਾਂ ਫਰਵਰੀ ਤੋਂ ਲਗਾਤਾਰ ਜਿਹੜਾ ਮੋਰਚਾ ਚੱਲ ਰਿਹਾ ਵਾ, ਮੋਰਚੇ ਵੱਲੋਂ ਪ੍ਰੋਗਰਾਮ ਆ ਕਿ ਇਲੈਕਸ਼ਨ ਦੇ ਦੋ ਤਿੰਨ ਦਿਨ ਬਾਕੀ ਰਹਿ ਗਏ ਇਹਨਾਂ ਦਾ ਚੋਣ ਪ੍ਰਚਾਰ ਕਰਨ ਦੇ, ਤੇ ਇਲੈਕਸ਼ਨ ਵੱਲੋਂ ਆਪਣੇ ਮੋਰਚੇ ਵੱਲੋਂ ਪ੍ਰੋਗਰਾਮ ਆ ਕਿ ਅਸੀਂ ਭਾਜਪਾ ਦਾ ਪੂਰੇ ਹਿੰਦੁਸਤਾਨ 'ਚ, ਪੰਜਾਬ 'ਚ ਡਟ ਕੇ ਵਿਰੋਧ ਕਰਦੇ ਆ ਤੇ ਬਾਈਕਾਟ ਕਰਦੇ ਆ, ਪਿੰਡਾਂ ਦੇ ਵਿੱਚ ਇਹਨਾਂ ਨੂੰ ਵੜਨ ਨਹੀਂ ਦਿੱਤਾ ਜਾਵੇਗਾ। ਇਸੇ ਤਹਿਤ ਹੀ ਅੱਜ ਸਾਡੇ ਇਲਾਕੇ ਦੇ ਰਵੀ ਕਰਨ ਸਿੰਘ ਕਾਹਲੋਂ ਜਿਹੜੇ ਉਹ ਭਾਜਪਾ 'ਚ ਨਵੇਂ-ਨਵੇਂ ਗਏ ਨੇ, ਤੇ ਉਹਨਾਂ ਨੇ ਅੱਜ ਦੋਹੀਂ ਥਾਈਂ ਪ੍ਰੋਗਰਾਮ ਰੱਖੇ ਸੀ, ਪਿੰਡ ਖਜ਼ਾਨਾ ਕੋਟ ਤੇ ਪਿੰਡ ਖੈਰੇ। ਖਜ਼ਾਨੇ ਕੋਟ ਤੋਂ ਆਪਣਾ ਪ੍ਰੋਗਰਾਮ ਜਿਹੜਾ ਉਹ ਵਾਪਸ ਲੈ ਲਿਆ ਤੇ ਪਿੰਡ ਖੈਰਿਆਂ ਦੇ ਵਿੱਚ ਪ੍ਰੋਗਰਾਮ ਕੀਤਾ ਵਾ ਤੇ ਅਸੀਂ ਡਟ ਕੇ ਵਿਰੋਧ ਕੀਤਾ ਵਾ, ਤੇ ਸਾਡੇ ਸਵਾਲਾਂ ਦੇ ਜਵਾਬ ਦੇਣ ਤੋਂ ਰਵੀ ਕਰਨ ਕਾਹਲੋਂ ਜਿਹੜਾ ਉਹ ਭੱਜ ਗਿਆ ਵਾ। ਇਸ ਕਰਕੇ ਅਸੀਂ ਭਾ- ਆਪਣੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਕਾਰੀਕਾਰ ਵੱਲੋਂ ਕੱਲ੍ਹ ਨੂੰ ਜਿਹੜਾ ਉੱਤੋਂ ਕਾਲ ਆਈ ਆ ਅਠਾਈ ਤਰੀਕ ਨੂੰ, ਪੂਰੇ ਭਾਜਪਾ ਦੇ ਜਿਹੜੇ ਕੈਂਡੀਡੇਟ, ਵਿਧਾਇਕ ਜਾਂ ਏਰੀਆ ਇੰਚਾਰਜ ਨੇ, ਉਹਨਾਂ ਦੇ ਘਰ ਘੇਰਨੇ ਆ। ਅਸੀਂ ਕੱਲ੍ਹ ਨੂੰ ਆਪਣੇ ਦਾਦੂ ਜੋਧ ਰਵੀ ਕਰਨ ਸਿੰਘ ਦਾ ਕਾਹਲੋਂ ਘੇਰਾ ਦਾ ਘਰ ਘੇਰਾਂਗੇ ਤੇ ਨਾਲ ਹੀ ਅਸੀਂ ਐਲਾਨ ਕਰਦੇ ਆ ਕਿ ਅਸੀਂ ਜਿਹੜਾ ਬਾਈਕਾਟ ਕੀਤਾ ਹੋਇਆ ਇਲੈਕਸ਼ਨ ਦਾ ਤੇ ਭਾਜਪਾ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾਊਗਾ, ਤੇ ਦੂਸਰੀਆਂ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੂੰ ਸੱਥਾਂ 'ਚ ਖਿਲਾਰ ਕੇ ਸਵਾਲ ਪੁੱਛਾਂਗੇ ਕਿ ਤੁਸੀਂ ਸੱਤਰ ਸਾਲ 'ਚ ਕੀ ਕੀਤਾ ਵਾ ਜਾਂ ਤੁਸੀਂ ਜਿਹੜਾ ਮੋਰਚਾ ਲੱਗਾ ਵਾ ਉਹਦਾ ਕੀ ਕਰੋਗੇ। ਇਸ ਕਰਕੇ ਅਸੀਂ ਸਾਰੇ ਡਟ ਕੇ ਵਿਰੋਧ ਕਰਦੇ ਹਾਂ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜਿੰਦਾਬਾਦ! ਕਿਸਾਨਾਂ ਦੀ ਕਾਤਲ ਭਾਜਪਾ ਸਰਕਾਰ ਮੁਰਦਾਬਾਦ! ਭਾਜਪਾ ਸਰਕਾਰ ਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ। ਭਾਜਪਾ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦਿਆਂਗੇ। ਕਿਸਾਨਾਂ ਦੀ ਕਾਤਲ ਭਾਜਪਾ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੀ ਕਾਤਲ ਭਾਜਪਾ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਰਨ ਸਿੰਘ ਕਾਹਲੋਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੇ ਜਵਾਬ ਦੇਣ ਤੋਂ ਡਰ ਕੇ ਭੱਜਣ ਵਾਲਾ ਰਵੀ ਕਰਨ ਸਿੰਘ ਕਾਹਲੋਂ ਮੁਰਦਾਬਾਦ!